ਜਿਹੜਾ ਸੁੱਖ ਵਿਲਾਸ ਹੋਟਲ ਦੇ ਮਾਲਕ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਬਿਮਾਰ ਨੇ, ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੇ ਬੈਠੇ ਆ। ਸਾਡੀ ਅਰਦਾਸ ਹੈ ਕਿ ਉਹ ਤੰਦਰੁਸਤ ਹੋਣ, ਉਹ ਆਪਣੀ ਕੰਪੇਨ ਕਰਨ, ਚੋਣ ਪ੍ਰਚਾਰ ਕਰਨ। ਮੈਨੂੰ ਕਈ ਬੰਦਿਆਂ ਨੇ ਪੁੱਛਿਆ ਜੀ ਉਹਨਾਂ ਦਾ ਹਾਲ ਕੀ ਆ? ਮੈਂ ਕਿਹਾ ਇਹੀ ਤਾਂ ਅਰਦਾਸ ਹੀ ਕਰ ਸਕਦੇ, ਵੱਡੇ ਲੋਕ ਨੇ, ਵੱਡਿਆਂ ਘਰਾਂ ਦੇ ਬੰਦੇ ਆ, ਉਹ ਮਾੜਾ ਬੰਦਾ ਤੇ ਅਰਦਾਸ ਹੀ ਕਰ ਸਕਦਾ। ਅਰਦਾਸ ਕਰਦੇ ਆ ਕਿ ਉਹ ਉਹਨਾਂ ਦਾ ਸਿਹਤ ਠੀਕ ਹੋ ਜਾਏ।
ਸਿਆਸੀ
ਪਤਾ ਤਾਂ ਪਤਾ ਹੀ ਨਹੀਂ ਉਹਨਾਂ ਦਾ ਹੈ ਕਿੱਥੇ ਨੇ ਉਹ। ਪਹਿਲੀ ਗੱਲ ਤੇ ਬਿਮਾਰੀ ਕਿਹੜੀ ਸਿਆਸੀ ਆ ਕਿ ਦੂਜੀ ਆ, ਕਿਉਂਕਿ ਮਾਨ ਸਾਹਿਬ ਵੀ ਉਦੋਂ ਚੜ੍ਹਦੇ ਹੁੰਦੇ ਆ ਨਾ ਅਗਲੇ ਪਾਸੇ। ਬਹੁਤ ਸਾਰੇ ਅਕਾਲੀ, ਬੀਜੇਪੀ ਵਾਲੇ, ਕਾਂਗਰਸੀਆਂ ਨੂੰ ਇਹੋ ਜਿਹੇ ਸਿਆਸੀ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ, ਕਿਉਂਕਿ ਮਾਨ ਸਾਹਿਬ ਨੇ 13-0 ਦਾ ਨਾਅਰਾ ਦਿੱਤਾ, 13-0 ਜਿੱਤਣੀ ਹੈ। ਸਮਝੇ ਕਿ ਨਹੀਂ ਗੱਲ? ਸੋ ਮੈਂ ਤਾਂ ਮਤਲਬ ਤੰਦਰੁਸਤੀ, ਸਭ ਤੰਦਰੁਸਤੀ, ਸੁਖਬੀਰ ਸਿੰਘ ਬਾਦਲ ਹੋਣੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜੇ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਇਹ ਟੈਂਪਰੇਚਰ ਸਹੀ ਨਹੀਂ। ਹਾਂ, ਸਮਝਦੇ ਕਿ ਨਹੀਂ ਗੱਲ? ਉਹਦਾ ਟੈਂਪਰੇਚਰ ਜਿਹੜਾ ਉਹ ਥੋੜਾ ਘੱਟ ਜੇ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਤੇ ਸਰ ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਤੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰ ਰਹੇ ਸੀ, ਹੁਣ ਫਿਰ ਇਦਾਂ ਹੀ ਬਿਮਾਰੀ ਬਮੂਰੀ ਤੇ ਫਿਰ ਲੱਗਣੀ ਹੈ। ਸੋ ਸਿਹਤਮੰਦ ਹੋਣ ਉਹ ਜਲਦੀ। ਪਿੰਡ ਸਰਦਾਰ ਹੈ, ਬਹੁਤ ਮਸ਼ਹੂਰ ਪਿੰਡ ਹੈ। ਇੱਥੇ ਸਰਦਾਰ ਅਵਤਾਰ ਸਿੰਘ ਹੋਣੀ ਆੜ੍ਹਤੀ ਨੇ, ਉਹਨਾਂ ਦੇ ਬੇਟੇ ਸਰਦਾਰ ਦੀਪ ਸਿੰਘ ਹੋਣੀ ਅੱਜ ਆਪਣੇ ਸੈਂਕੜੇ ਸਾਥੀਆਂ ਨੂੰ ਨਾਲ ਲੈ ਕੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣ ਆਇਆ ਸੀ, ਉਹਨਾਂ ਦਾ ਧੰਨਵਾਦ ਕਰਨ ਆਇਆ ਸੀਗਾ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਉਹ ਆਪਣੀ ਪੂਰੀ ਟੀਮ ਦੇ ਨਾਲ ਇਸ ਇਲਾਕੇ ਦੇ ਵਿੱਚ, ਅਜਨਾਲੇ ਦੇ ਵਿੱਚ ਦ੍ਰਿੜਤਾ ਦੇ ਨਾਲ ਕੰਮ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ 1 ਜੂਨ ਨੂੰ ਜਿਹੜਾ ਵੱਧ ਤੋਂ ਵੱਧ ਵੋਟਾਂ ਪਾਉਣਗੇ। ਹਾਂ।
ਤਰਨਜੀਤ ਸੰਧੂ ਨੂੰ Y+ security ਮਿਲੀ ਹੈ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ।
ਇਹ ਅੱਜ ਪਤਾ ਲੱਗਾ ਕਿ ਬੀਜੇਪੀ ਨੇ, ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਰਦਾਰ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰ ਰਹੇ ਆ, ਇਕੱਲਾ ਇੱਥੇ ਨਹੀਂ ਹੋ ਰਿਹਾ, ਸਾਰੇ ਪੰਜਾਬ 'ਚ ਹੀ ਹੋ ਰਿਹਾ ਵਿਰੋਧ ਬੀਜੇਪੀ ਦੇ ਕੈਂਡੀਡੇਟਾਂ ਦਾ। ਉਹਨਾਂ ਨੂੰ Y+ security ਜਿਹੜੀ ਦਿੱਤੀ ਹੈ, ਬੜੀ ਨਿੰਦਣਯੋਗ ਕਾਰਵਾਈ ਹੈ। ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ, ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ, ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ। ਹੁਣ ਤੁਸੀਂ ਆਪਣੇ ਉਮੀਦਵਾਰਾਂ ਨੂੰ Y+ ਸਿਕਿਉਰਟੀਆਂ ਦੇਣ ਡਏ ਜੋ। ਸਰ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ? ਪੰਜਾਬ ਨੂੰ ਕੀ ਕਰਨ ਆਏ ਜੀ? ਕਿਸਾਨਾਂ ਦਾ ਕਿ ਘੱਟ ਹੋਈ ਵਿਚਾਰਿਆਂ ਦਾ? ਹੁਣ ਤੁਸੀਂ ਲੈ ਕੇ ਆਪਣੇ Y+ security ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ। ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਰ ਜੋ ਤੁਸੀਂ ਬੀਜਿਆ ਸੀਗਾ, ਤੁਸੀਂ ਬੀਜਿਆ ਸੀਗਾ, ਦਿੱਲੀ ਜਾ ਕੇ ਕਿਸਾਨ 1.5 ਸਾਲ ਸੜਕਾਂ ਤੇ ਬੈਠੇ ਰਹੇ, 740 ਕਿਸਾਨ ਸ਼ਹੀਦ ਹੋਏ।
ਔਰ ਅੱਜ ਵੀ ਕਿਸਾਨ ਸ਼ੰਭੂ ਬੈਰੀਅਰ ਤੇ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ। ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਸਨ। ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ, ਹੁਣ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਨ ਦੇਣ? ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ, ਉਹਨਾਂ ਦੀ ਸਟਰਗਲ ਹੈ, ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਨੇ ਮੁੜ ਕੇ ਲਾਗੂ ਨਹੀਂ ਕੀਤੀਆਂ। ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦੋ ਵਾਈ, ਚਾਹੇ ਦੇ ਦੋ ਜ਼ੈਡ, ਚਾਹੇ ਦੇ ਦੋ ਕੋਈ ਸਿਕਿਉਰਿਟੀ ਦੇ ਦੋ ਜੀ, ਨਾ ਤਾਂ ਪੰਜਾਬੀ ਡਰਨ ਵਾਲੇ ਆ, ਨਾ ਪੰਜਾਬੀ ਕਦੀ ਡਰੇ ਆ, ਤੇ ਨਾ ਪੰਜਾਬੀ ਬੀਜੇਪੀ ਨੂੰ ਵੋਟ ਪਾਉਣ ਵਾਲੇ ਆ। ਆਪਣਾ ਭਰਮ ਦੂਰ ਕਰ ਦੇਣ ਕਿ ਉਹਨਾਂ ਨੂੰ ਏਦਾਂ ਵੋਟਾਂ ਪੈ ਜਾਣਗੀਆਂ, ਉਹਨਾਂ ਨੂੰ ਕਿਸੇ ਨੇ ਪੰਜਾਬ 'ਚ ਵੋਟ ਨਹੀਂ ਪਾਉਣੀ। ਔਰ ਇਹੋ ਜਿਹਾ ਬਿਸਤਰਾ ਗੋਲ ਹੋਊਗਾ ਬੀਜੇਪੀ ਦਾ ਐਤਕਾਂ ਕਿ ਦੁਬਾਰਾ ਉਹ ਪੰਜਾਬੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੰਕੋਚ ਕਰਨਗੇ। ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ। 740 ਬੰਦੇ ਸਨ, 4 ਸਾਲ ਹੋਏ ਸਾਡੇ ਦੇ, ਬਹੁਤ ਟਾਈਮ ਨਹੀਂ ਹੋਇਆ, 3 3.5 ਸਾਲ ਹੋਏ ਆ, 740 ਬੰਦੇ ਸ਼ਹੀਦ ਕੀਤੇ ਆ। ਇਹ ਸਾਡੇ ਕੋਲ ਵੋਟਾਂ ਭਾਲਦੇ? ਪੰਜਾਬ ਦੇ ਸਾਡੇ ਇੰਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਗਏ, ਕੌਣ ਤੁਹਾਨੂੰ ਵੋਟਾਂ ਦੇਊਗਾ? ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇਦਾਂ ਦੀਆਂ ਸਿਕਿਉਰਟੀਆਂ ਦੇਣੀਆਂ, ਸਿਕਿਉਰਟੀਆਂ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸ਼ਤ ਪਾਉਣੀ, ਇਹ ਨਹੀਂ ਹੋਊਗਾ ਪੰਜਾਬ ਦੀ ਧਰਤੀ ਤੇ। ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ। ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ, ਪਿਆਰ ਨਾਲ ਜੋ ਮਰਜ਼ੀ ਪੰਜਾਬੀਆਂ ਕਰਾ ਲਓ, ਪਰ ਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ, ਕਰਾ ਲਾਂਗੇ, ਇਦਾਂ ਕਰ ਲਾਂਗੇ, ਇਹ ਨਹੀਂ ਮੰਨਦੇ ਕਿਸੇ ਦੀ, ਇਹ ਨਹੀਂ ਸੁਣਦੇ। ਔਰ ਤੁਸੀਂ ਧੱਕਾ ਕੀਤਾ, ਉਹ ਸੁਣਦੇ ਕਿਉਂ? ਬੀਜੇਪੀ ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ। ਉਸ ਧੱਕੇ ਦਾ ਸਿੱਟਾ ਹੈ ਕਿ ਅੱਜ ਫਰੀਦਕੋਟ, ਪਟਿਆਲਾ, ਤਰਨਤਾਰਨ, ਅੰਮ੍ਰਿਤਸਰ, ਹਰ ਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ, ਪਤਾ ਨਹੀਂ ਮੈਂ ਕਿੰਨਿਆਂ ਥਾਵਾਂ ਤੇ ਪੜ੍ਹ ਰਿਹਾ, ਕਿੰਨਿਆਂ ਥਾਵਾਂ ਤੇ ਕਿਸਾਨ ਵਿਰੋਧ ਕਰ ਰਿਹਾ। ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਭਲੇ ਇਹਨਾਂ ਨੂੰ ਬੂਥ ਨਹੀਂ ਲਾਉਣ ਦੇਵਾਂਗੇ। ਉਹ ਆਪਣਾ ਅੰਦੋਲਨ ਕਰ ਰਹੇ, ਅੰਦੋਲਨ ਦਾ ਹਿੱਸਾ, ਕਿਸਾਨਾਂ ਦੀਆਂ ਮੰਗਾਂ ਮੰਨਣ।
ਪਰ ਤਰਨਜੀਤ ਸੰਧੂ ਕਹਿੰਦੇ ਮੈਂ ਆਮ ਕਿਸਾਨ ਆ, ਮੈਂ ਵੀ ਕਿਸਾਨ ਦਾ ਪੁੱਤ ਆ, ਫਿਰ ਕਿਸਾਨਾਂ ਤੋਂ ਲਾਗੇ ਜਾਣ ਦਾ ਕਾਹਦਾ ਡਰ ਲੱਗਦਾ ਹੈ?
ਮੈਂ ਉਹੀ ਗੱਲ ਕਹਿਣ ਡਿਆ, ਚੰਗੇ ਕੰਮ ਕੀਤੇ ਆ ਸਰ। ਜੇ ਚੰਗੇ ਕੰਮ ਕੀਤੇ ਤੇ ਵਾਈ ਵੂਈ ਲੈਣ ਦਾ ਕੀ ਫਾਇਦਾ ਜੀ? ਆਹ ਜਿਹੜੀ ਵਾਈ ਪਲੱਸ ਜ਼ੈਡ ਪਲੱਸ, ਜੇ ਤੁਸੀਂ ਕੰਮ ਹੀ ਇੰਨੇ ਚੰਗੇ ਕੀਤੇ ਆਪ ਵੀ ਜਾਂ ਤੁਹਾਡੀ ਪਾਰਟੀ ਨੇ, ਹੁਣ ਇਹ ਉਹ ਪਤਾ ਨਹੀਂ ਕਿੱਥੋਂ ਗੰਨਾਂ ਦੀਆਂ, ਪਤਾ ਨਹੀਂ ਕਿੱਦਾਂ ਦੀਆਂ ਲਈ ਫਿਰਦੇ ਆ ਯਾਰ। ਉਹ ਇਦਾਂ ਨਹੀਂ ਡਰਦੇ ਡਰਦੇ, ਜੋ ਮਰਜ਼ੀ ਕਰ ਲਓ ਤੁਸੀਂ। ਜੇ ਵਿਰੋਧ ਕਰਨਾ ਪੰਜਾਬ ਦੇ ਕਿਸਾਨਾਂ ਨੇ, ਜਿੱਥੇ ਮਰਜ਼ੀ ਕਰ ਦੇਣਾ। ਐਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਕਿ ਦਹਿਸ਼ਤ ਪਾਓਗੇ ਪੰਜਾਬ 'ਚ? ਆਮ ਕਿਸਾਨ ਤੇ ਆਮ ਬੰਦਿਆਂ ਵਾਂਗੂ ਜਾਵੇ, ਉਹ ਆਮ ਬੰਦਿਆਂ ਵਾਂਗੂ ਆਵੇ ਨਾ। ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ, ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ, ਹੋਰ ਕੁਛ ਨਹੀਂ, ਬਾਕੀ ਸਾਰਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ ਹੈ। ਤੇਜਾ ਸਿੰਘ ਸਮੁੰਦਰੀ ਜਿਹੜੇ ਐਸਜੀਪੀਸੀ ਬਣਾਉਣ ਵਾਲਿਆਂ ਚੋਂ ਇੱਕ ਸਨ, ਗੁਰੂ ਜਿਹੜੀ ਗੁਰੂ ਸੁਧਾਰ ਲਹਿਰ ਜਿਹੜੀ ਚੱਲੀ ਗੁਰੂ ਘਰਾਂ ਦੀ, ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ। ਅੱਜ ਉਹਦਾ ਪੋਤਾ ਖੜਾ ਕਿੰਨਾ ਦਾ, ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਰਹੇ, ਦਿੱਲੀ ਨਾਲ ਲੜਦੇ ਰਹੇ। ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼, ਅੱਜ ਦੇ ਹਿਟਲਰ ਮੋਦੀ, ਬੀਜੇਪੀ, ਅੱਜ ਉਹਨਾਂ ਦਾ ਖੜਾ। ਜੇ ਸਮੁੰਦਰੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ 'ਚ ਅੱਥਰੂ ਹੁੰਦੇ ਕਿ ਮੈਂ ਜਦ ਕਿੱਥੇ ਮਤਲਬ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ, ਕਿਹੜੇ ਹਾਕਮਾਂ ਨਾਲ ਖੜੇ ਜਿਨ੍ਹਾਂ ਦਾ ਅਹਿਲ ਹਿੰਦੁਸਤਾਨ ਦੇ ਵਿੱਚ ਤਾਂ ਨਜ਼ਰ।
ਦਾਦੇ ਦਾ ਨਾਮ ਲੈ ਕੇ ਵੋਟਾਂ ਮੰਗੀਆਂ ਜਾ ਰਹੀਆਂ।
ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ ਸਾਰੇ? ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਰਿਹਾ, ਤੂੰ ਦਿੱਲੀ ਦਾ ਹੱਥ ਠੋਕਾ ਬਣਿਆ ਪਿਆ ਯਾਰ। ਬਾਬਾ ਪੜ੍ਹ ਤੇ ਲੈ ਪਹਿਲਾਂ ਚੰਗੀ ਤਰ੍ਹਾਂ, ਆਪਣੇ ਬਾਬੇ ਨੂੰ ਪੜ੍ਹੇ ਨਹੀਂ, ਉਹਨੇ ਕੀ ਕੀਤਾ? ਉਹਨਾਂ ਤੋਂ ਤਾਂ ਇਹੀ ਸਿੱਖਿਆ ਲੈਂਦੇ ਆ।
ਸਰ, ਹੁਣ ਸੰਧੂ ਲਾ ਕੇ ਸਮੁੰਦਰੀ ਲਿਖਣ ਲੱਗ ਪਏ ਨੇ ਨਾਮ।
ਉਹ ਜੋ ਮਰਜ਼ੀ ਲਿਖ ਦਿੰਦੀ। ਸਮੁੰਦਰੀ ਦਾ ਅਸਲ ਤੇ ਤੇਜਾ ਸਿੰਘ ਹੀ ਸਮੁੰਦਰੀ ਸੀਗੇ। ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ? ਸਾਰੀ ਉਮਰ ਲਿਖਿਆ ਇਹਨਾਂ ਨੇ, ਸਾਰੀ ਉਮਰ ਸਰਕਾਰ ਤੇ ਜੌਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਰਖ ਬਣਾਉਣ ਲਈ ਜੋ ਮਰਜ਼ੀ ਲਾਉਣ, ਵੋਟ ਨਹੀਂ ਪੈਂਦੀ ਸਰ, ਜੋ ਮਰਜ਼ੀ ਹੋ ਜੀ।
ਲੋਕਾਂ ਨੂੰ ਮੂਰਖ।
ਸੋ ਧਾਲੀਵਾਲ ਸਾਹਿਬ ਕਹਿੰਦੇ ਕਿ ਆਮ ਆਦਮੀ ਪਾਰਟੀ ਬੂਥ ਪੱਧਰ ਤੇ ਕਮਜ਼ੋਰ ਹੈ। ਹੁਣ ਤੁਹਾਡੇ ਜਿਹੜੇ ਇਕੱਠ ਹੋ ਰਹੇ ਪਿੰਡਾਂ 'ਚ, ਕੀ ਲੱਗਦਾ?
ਨਾ ਨਾ, ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਹੰਗਾਰਾ, ਚੰਗਾ ਹੰਗਾਰਾ, ਵਧੀਆ। ਸੋ ਮੈਂ ਤਾਂ ਦੇਖੋ, ਅਸੀਂ ਤਾਂ ਜਾਤੀ ਤੌਰ ਤੇ ਕਿਸੇ ਖਿਲਾਫ ਨਹੀਂ। ਅਸੀਂ ਤਾਂ ਕੱਲ ਪਤਾ ਲੱਗਾ ਸੀਗਾ ਕਿ ਮਤਲਬ ਜਿਹੜਾ ਸੁੱਖ ਵਿਲਾਸ ਹੋਟਲ ਦੇ ਮਾਲਕ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਬਿਮਾਰ ਨੇ, ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੇ ਬੈਠੇ ਆ। ਸਾਡੀ ਅਰਦਾਸ ਹੈ ਕਿ ਉਹ ਤੰਦਰੁਸਤ ਹੋਣ, ਉਹ ਆਪਣੀ ਕੰਪੇਨ ਕਰਨ, ਚੋਣ ਪ੍ਰਚਾਰ ਕਰਨ। ਮੈਨੂੰ ਕਈ ਬੰਦਿਆਂ ਨੇ ਪੁੱਛਿਆ ਜੀ ਉਹਨਾਂ ਦਾ ਹਾਲ ਕੀ ਆ? ਮੈਂ ਕਿਹਾ ਇਹੀ ਤਾਂ ਅਰਦਾਸ ਹੀ ਕਰ ਸਕਦੇ, ਵੱਡੇ ਲੋਕ ਨੇ, ਵੱਡਿਆਂ ਘਰਾਂ ਦੇ ਬੰਦੇ ਆ ਉਹ, ਮਾੜਾ ਬੰਦਾ ਤੇ ਅਰਦਾਸ ਹੀ ਕਰ ਸਕਦਾ। ਅਰਦਾਸ ਕਰਦੇ ਆ ਕਿ ਉਹ ਉਹਨਾਂ ਦਾ ਸਿਹਤ ਠੀਕ ਹੋ ਜਾਏ।
ਪਤਾ ਵੀ ਲੈਣ ਜਾ ਸਕਦੇ ਹੋ ਉਹਨਾਂ ਦਾ ਤੁਸੀਂ?
ਸਿਆਸੀ ਤੌਰ ਤੇ ਤਾਂ ਨਹੀਂ ਬਿਮਾਰ ਹੋ ਗਏ ਜੀ ਉਹ?
ਹੈ।
ਪਤਾ ਵੀ ਲੈਣ ਜਾ ਸਕਦੇ ਹੋ?
ਪਤਾ ਤਾਂ ਪਤਾ ਹੀ ਨਹੀਂ ਉਹਨਾਂ ਦਾ ਹੈ ਕਿੱਥੇ ਨੇ ਉਹ। ਪਹਿਲੀ ਗੱਲ ਤੇ ਬਿਮਾਰੀ ਕਿਹੜੀ, ਸਿਆਸੀ ਆ ਕਿ ਦੂਜੀ ਆ? ਕਿਉਂਕਿ ਮਾਨ ਸਾਹਿਬ ਵੀ ਉਦੋਂ ਚੜ੍ਹਦੇ ਆਉਂਦੇ ਆ ਨਾ ਅਗਲੇ ਪਾਸੇ। ਬਹੁਤ ਸਾਰੇ ਅਕਾਲੀ, ਬੀਜੇਪੀ ਵਾਲੇ, ਕਾਂਗਰਸੀਆਂ ਨੂੰ ਇਹੋ ਸਿਆਸੀ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ, ਕਿਉਂਕਿ ਮਾਨ ਸਾਹਿਬ ਨੇ 13-0 ਦਾ ਨਾਅਰਾ ਦਿੱਤਾ, 13-0 ਜਿੱਤਣੀਆਂ, ਸਮਝੇ ਕਿ ਨਹੀਂ ਗੱਲ? ਸੋ ਮੈਂ ਤਾਂ ਮਤਲਬ ਤੰਦਰੁਸਤੀ ਸਭ ਤੰਦਰੁਸਤੀ, ਸੁਖਬੀਰ ਸਿੰਘ ਬਾਦਲ ਹੋਣੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜੇ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਇਹ ਟੈਂਪਰੇਚਰ ਸਹੀ ਨਹੀਂ। ਹਾਂ, ਸਮਝੇ ਕਿ ਨਹੀਂ ਗੱਲ? ਉਹਦਾ ਟੈਂਪਰੇਚਰ ਜਿਹੜਾ ਉਹ ਥੋੜਾ ਘੱਟ ਜੇ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਤੇ ਸਰ ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਜੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀਗੇ, ਮੌਜਾਂ ਕਰ ਰਹੇ ਸੀ। ਹੁਣ ਫਿਰ ਇਦਾਂ ਹੀ ਬਿਮਾਰੀ ਬਮੂਰੀ ਤੇ ਫਿਰ ਵੀ ਲੱਗਣੀ ਹੈ। ਸੋ ਸਿਹਤਮੰਦ ਹੋਣ ਉਹ ਜਲਦੀ।
ਮੰਤਰੀ ਸਾਹਿਬ, ਪਹਿਲਾਂ ਸੁੱਚਾ ਸਿੰਘ ਲੰਗਾਹ ਦੀ ਵੀਡੀਓ ਆਈ ਸੀ ਕੁਝ ਸਾਲ ਪਹਿਲਾਂ, ਹੁਣ ਉਹਨਾਂ ਦੇ ਮੁੰਡੇ ਦੀ ਇੱਕ ਵੀਡੀਓ ਵਾਇਰਲ ਹੋਈ।
ਨਸ਼ੇ ਦੀ ਹਾਲਤ, ਨਸ਼ੇ ਦੀ ਹਾਲਤ ਦੇ ਵਿੱਚ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ? ਉਹਨਾਂ ਕੋਲ ਕੀ ਆਸ ਕਰੋਗੇ? ਉਹਨਾਂ ਤੋਂ ਕੀ ਆਸ ਕਰੋਗੇ? ਉਹਨਾਂ ਦੀ ਵੀਡੀਓ ਵੇਖ ਵੇਖ ਕੇ ਤੁਸੀਂ ਮਨੋਰੰਜਨ ਕਰਦੇ ਤੇ ਹੁਣ ਇਹਨਾਂ ਦੀ ਵੇਖ ਕੇ ਮਨੋਰੰਜਨ ਕਰੋ, ਕੀ ਕਰੋਗੇ ਤੁਸੀਂ?
ਠੀਕ ਹੈ ਜੀ।